ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਬਾਦਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਬੀਜੇਪੀ ਦੀ ਗੱਲ ਕਰੀਏ ਤੇ ਇੱਕ ਪਾਸੇ ਹੁਣ ਮਨਦੀਪ ਸਿੰਘ ਜਿਹੜਾ ਕਿ ਸਾਂਝੇ ਤੌਰ ਤੇ ਉਮੀਦਵਾਰ ਆ। ਵੈਸੇ ਕੀ ਵੇਖਦੇ ਹੋ, ਵੈਸੇ ਟੱਕਰ ਕਿਹਦੇ ਕਿਹਦੇ ਚ ਵੇਖ ਰਹੇ ਹੋ ਤੁਸੀਂ?
ਹੁਣ ਨਾ ਕਈ ਬੰਦੇ ਇਹੋ ਜਿਹੇ ਉਹ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੇ, ਵੀ ਜਿਸ ਤਰ੍ਹਾਂ ਖਾਲਸਾ ਪੰਥ ਦੀ ਗੱਲ ਕਰਨੀ ਹੋਵੇ, ਕਈ ਵਾਰ ਡਰਦੇ ਲੋਕ ਵੀ ਕੀ ਹੋਣਾ ਕੀ ਨਹੀਂ। ਚੱਕਰ ਇਹਦੇ ਵਿੱਚ ਇਹ ਆ ਵੀ ਹੁਣ ਜਿਹਨੇ ਵੀ ਜਿੱਤਣਾ ਹੋਣਾ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਜਿੱਤੂਗਾ। ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਜਿੱਤਿਆ ਸੀ ਨਾ, ਜਿਸ ਤਰ੍ਹਾਂ ਬੜੀਆਂ ਵੋਟਾਂ ਦੇ, ਉਸ ਤਰ੍ਹਾਂ ਕੰਮ ਨਹੀਂ ਹੋਣਾ। ਇਹ ਇਹ ਕੰਮ ਇਹਨਾਂ ਵੀ ਥੋੜ੍ਹੇ ਜਿਹੇ ਕੰਮ ਤੇ ਜਿੱਤੂ ਜਿਹੜਾ ਜਿੱਤਿਆ।
ਜਿੱਤ ਹਾਰ ਕਿਹਦੇ ਵਿੱਚ ਵੇਖਦੇ ਹੋ ਤੁਸੀਂ? ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਦੇ ਵਿੱਚ ਕਿਹੜੀ ਟੱਕਰ ਚ ਆਉਣਗੇ ਦੋ ਪਾਰਟੀਆਂ ਜਾਂ ਮਨਦੀਪ ਸਿੰਘ ਜਿਹੜੇ ਕਿ ਸਾਂਝੇ ਉਮੀਦਵਾਰ ਆ?
ਜੇ ਇਹਦੇ ਐਮ ਐਲ ਏ ਨਾਂ ਲੈਂਦਾ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਇਹਨੂੰ, ਹਰਮੀਤ ਸਿੰਘ ਸੰਧੂ ਨੂੰ, ਹੋਰ ਕੋਈ ਬੰਦਾ ਖਿਲਾਰਦਾ ਫੇਰ ਤੇ ਜਿੱਤਣਾ ਸੀ, ਫੇਰ ਤੇ ਜਿੱਤਣਾ ਸੀ।
ਟੱਕਰ ਚ ਸੀ ਫਿਰ
ਹੋਰ ਹੁਣ ਇਹ ਥੋੜ੍ਹਾ ਜਿਹਾ ਨਹੀਂ।
ਸੈਕਿੰਡ ਨੰਬਰ ਤੇ ਆ। ਤੇ ਫਿਰ ਪਹਿਲੇ ਨੰਬਰ ਤੇ ਤੁਹਾਡੀ ਨਜ਼ਰ ਕਿੱਧਰ ਜਾਂਦੀ ਆ ਵੈਸੇ?
ਹਾਂ, ਮੈਂ ਤੁਹਾਨੂੰ ਗੱਲ ਨਿਬੇੜਤੀ ਵੀ ਇਹ ਜੂਆ ਵਾ ਇੱਕ, ਹੁਣ ਪਤਾ ਨਹੀਂ ਕਿੰਨੇ ਜਿੱਤਣਾ।
ਆਪਾਂ ਆਪਾਂ ਕੋਈ ਵੀ ਜਿੱਤ ਜੇ ਇਹਦੇ ਵਿੱਚ ਆਪਾਂ ਆਪਾਂ ਨਾ ਤੇ ਵੋਟ ਹੀ ਪਾ ਰਹੇ ਹਾਂ ਭਾਈ ਸਾਹਿਬ, ਨਾ ਅਸੀਂ ਜਿੱਤ ਹਾਰ ਦਾ ਕਿਸੇ ਨੂੰ ਸਬੂਤ ਦੇ ਰਹੇ ਹਾਂ, ਵੈਸੇ ਆਈਡੀਆ ਲਾ ਰਹੇ ਹਾਂ ਆਪਾਂ। ਮੈਂ ਕਹਿੰਦਾ ਕਿ ਤੁਸੀਂ ਪੰਜਾਂ ਧੜਿਆਂ ਦੇ ਵਿੱਚੋਂ ਕਿਹਨੂੰ ਮੰਨਦੇ ਹੋ? ਬੀਜੇਪੀ ਅੱਗੇ ਆ, ਕਾਂਗਰਸ ਅੱਗੇ ਆ, ਅ, ਆਮ ਆਦਮੀ ਪਾਰਟੀ ਅੱਗੇ ਆ, ਅਕਾਲੀ ਦਲ ਬਾਦਲ ਅੱਗੇ ਆ, ਕਿ ਮਨਦੀਪ ਸਿੰਘ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਤੁਹਾਡੇ ਵੱਲੋਂ ਖਲੋਤਾ?
ਜੇ ਅਮਨਦੀਪ ਸਿੰਘ ਹੈ ਨਾ, ਅਮਨਦੀਪ ਸਿੰਘ ਮਨਦੀਪ ਸਿੰਘ ਉਹ ਜਿੱਤੂ, ਕੁਝ ਵੋਟਾਂ ਤੇ ਜਿੱਤੂਗਾ, ਪਰ ਵੋਟਾਂ ਖਿੱਲਰ ਕੇ ਪੈਣੀਆਂ ਸਾਰੀਆਂ, ਇੱਕੇ ਜਾਣੇ ਨੂੰ ਨਹੀਂ ਪੈਣੀਆਂ ਜਿਸ ਤਰ੍ਹਾਂ ਅੰਮ੍ਰਿਤਸਰ ਪਾਲ ਨੂੰ ਪਈਆਂ ਸੀ।